ਦੋਸਤੋ, ਅੱਜ ਮੱਝਾਂ ਵੈਸੇ ਵੀਰ ਦਲੇਰ ਸਿੰਘ ਬਾਠ ਹੋਣਾ ਕੋਲੇ ਟੋਟਲ 4 ਆ। ਇੱਕ ਭੋਡੀ ਮੱਝ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਆ। ਭੋਡੀ ਮੱਝ ਆ, ਬੇਸ਼ੱਕ ਤੀਜਾ ਸੂਆ ਸੂਣ ਵਾਲੀ ਆ, ਤਿਆਰੀਆਂ ਦੇ ਉੱਤੇ ਹੀ ਇਹ ਕੱਢ ਜੇ 2, ਇਹ ਕੱਢ ਜੇ 3, ਠੀਕ ਆ ਜੀ। ਬਾਕੀ ਤਿਆਰੀਆਂ ਦੇ ਉੱਤੇ ਆ, ਕਰਮ ਵਾਲੀ ਸੂ ਪਊਗੀ ਜਲਦੀ। ਕਿਸੇ ਰਕਮ ਦੀ ਦੋਸਤੋ, ਜਿਹੜੇ ਪਸ਼ੂ ਗੱਭਣ ਦਿਖਾ ਰਹੇ ਆ, ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਮੁਸ਼ਕਲ ਨਾ ਹੋਊਗੀ ਤੇ ਜਿਹੜੇ ਪਸ਼ੂ ਸੂਏ ਸਵਾਏ ਆ ਉਹ ਚਵਾਈ ਦਾ ਮਾੜਾ ਨਾ ਹੋਊਗਾ, ਠੀਕ ਆ ਜੀ। ਉਹ ਗਰੰਟੀ ਤਸੱਲੀ ਆ। ਸੋ ਕੋਈ ਵੀ ਸੱਜਣ ਵੀਰ ਇੱਥੇ ਆਣ ਕੇ ਆਪਣੀ ਤਸੱਲੀ ਕਰਨੀ ਚਾਹੁੰਦਾ, ਤੁਸੀਂ ਕਰ ਸਕਦੇ ਜੇ, ਜਿੱਦਾਂ ਮਰਜ਼ੀ ਵਰਾ ਕੇ ਟਿੱਪ ਕੇ, ਠੀਕ ਆ ਜੀ। ਸੋ ਮੁੱਲ ਇਹਦਾ ਬੜਾ ਜਾਇਜ਼ ਆ, ਛੋਟੇ ਜਿਹੇ ਮੁੱਲ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ। ਵੀਰ ਦਲੇਰ ਬਾਠ, ਕਿੰਨੀ ਡਿਮਾਂਡ, ਕੀ ਮੁੱਲ ਕਰਤਾ ਸੀ?
ਡਿਮਾਂਡ ਇਹਦੀ ਕੀਤੀ ਸੀ 90,000।
ਹਾਂਜੀ।
ਤੇ ਮੈਂ ਆਖਿਆ ਸੀ ਜਾਂ ਆਪਣਾ ਦੇ ਦਈਏ 85,000 ਦੀ।
ਹਾਂਜੀ।
ਤੁਹਾਂ 2000 ਇਹਦੀ ਛੋੜ ਕਰੋ, 83,000 ਦੀ ਆਖਿਆ।
ਆ ਵੀ 83 ਦੀ ਕਰਤੀ ਆ।
ਹਾਂ।
ਲਓ ਵੀ 83,000 ਦੀ ਦੋਸਤੋ ਇਹ ਤੁਹਾਨੂੰ ਅੱਜ ਮੱਝ ਮਿਲ ਜੂਗੀ। ਤੀਜਾ ਸੂਆ ਇਸ ਮੈਂਹ ਨੇ ਸੂਣਾ ਹੈ। ਤਿਆਰੀ ਤਿਊਰੀ ਤੁਸੀਂ ਵੇਖ ਸਕਦੇ ਹੋ, ਕਰਮਾਂ ਵਾਲੀ ਥੱਲਿਓਂ ਕਾਫੀ ਬਣੀ ਆ। ਲੇਵੇ ਦੀ ਬਣਤਰ ਵੇਖੋਗੇ, ਉੱਤੋਂ ਬਿਲਕੁਲ ਸਿੰਗਲ ਹੱਡੀ, ਪਤਲਾ ਪਿੰਡਾ ਤੇ ਸਿਰੋਂ ਭੋਟੀ ਆ, ਠੀਕ ਆ ਜੀ। ਸਿਰਫ 83,000 ਦੀ ਇਹ ਮੱਝ ਮਿਲ ਜੂਗੀ ਅੱਜ ਤੁਹਾਨੂੰ। ਲੇਵਾ ਲੂਵਾ ਬਹੁਤ ਸੋਹਣਾ ਕਰਮਾਂ ਵਾਲੀ ਦਾ, ਸਾਫ ਸੁਥਰਾ ਆ। ਵਖਾਲਾ ਵਖੂਲਾ ਤੁਸੀਂ ਇੱਕ ਵਾਰੀ ਚੈੱਕ ਕਰੋ। ਆਹ ਦੇਖੋ ਜੀ।